ਕਬੱਡੀ ਸਿੱਧੂ ਦੀ ਹੈ, ਕਬੱਡੀ ਸੁਪਨਾ ਦੀ, ਕਬੱਡੀ ਸੋਨੇ ਦੀ ਹੈ। ਸਾਡੀ ਜ਼ਿੰਦਗੀ Sonalika 50 ਲੈ ਕੇ ਆ ਗਿਆ ਮੇਰੇ ਮਿੱਤਰੋ।
Sonalika 50 ਏ।
ਇਹ ਲਓ ਸਾਹਮਣੇ ਦੁਨੀਆ ਦੇ ਵਿੱਚ ਚਾਹੇ ਵੀ ਆਪਾਂ ਜ਼ਰੂਰ ਪੂਰੀ ਕਰਦੇ, ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਕਿੱਥੇ ਆ ਆਪਣੇ ਭਾਈ ਜੀ? ਇਹ ਕਿੱਥੇ ਆ ਆਪਣਾ ਟਰੈਕਟਰ ਕਿੱਥੇ ਆ?
ਏ ਆ ਏ ਆ, ਇੱਥੇ ਆਣ ਕੇ ਟਰੈਕ ਗਲਤ ਹੁੰਦਾ,
ਇੱਥੇ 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 ਬਾਈ ਜੀ, ਅਗਲਾ ਟਰੈਕਟਰ ਆ ਜਾਵੇ, ਅਗਲਾ ਟਰੈਕਟਰ ਜਲਦੀ ਤੋਂ ਪਹਿਲਾਂ।
ਇੱਥੇ ਆਣ ਕੇ ਟਰੈਕ ਬਾਹਲਾ ਗਲਤ ਹੁੰਦਾ, ਚਕਿੰਦਾ ਹੀ ਜਾਂਦਾ, ਦੋ ਟਾਇਰਾਂ ਤੇ ਜਾਂਦਾ ਹੈ।
ਹਾਂ, ਬੱਲੀ ਸਿੰਧੂ ਬਾਈ ਜੀ, ਕਾਰ ਨੂੰ ਸਮਾਂ ਦਾ ਟਰੈਕਟਰ ਕਿੱਥੇ ਆ?
ਆ ਚੱਕ, ਹੁਣ ਆਏਗਾ ਕਾਰ ਵਾਂਗੂ ਕਹਿੰਦੇ, ਹੁਣ ਆਉਂਦਾ ਰੋਡ ਤੇ।
ਹਾਂ, ਹਾਲਾਂ ਵਾਲੇ ਵੀਰਾਂ ਦੇ ਬਾਈ ਜੀ ਚਾਹ ਪੀਤੀ ਕਰਦੇ ਆਪਾਂ, ਜਿਹੜੇ ਮੇਰੇ ਵੀਰ ਦੀ ਚਾਹ ਦੀ ਡਿਊਟੀ ਲੱਗੀ ਹੈ, ਹਾਲਾਂ ਵਾਲੇ ਵੀਰ ਕੋਲ ਚਾਹ ਵੀ ਆਪਾਂ ਜ਼ਰੂਰ ਪੂਰੀ ਕਰਦੇ, ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਕਿੱਥੇ ਆ ਆਪਣੇ ਭਾਈ ਜੀ? ਇਹ ਕਿੱਥੇ ਆ ਆਪਣਾ ਟਰੈਕਟਰ ਕਿੱਥੇ ਆ?
ਇੱਧਰ ਟਰੈਕ ਸਿਰਾ ਹੈ, ਮੰਨ ਲਾ ਸਹੀ ਹੈ ਟਰੈਕ, ਉਧਰ ਖੱਡੇ ਸੀ ਅਸਲ 'ਚ, ਉਹ ਜੇਸੀਬੀ ਨੇ ਪੂਰੇ ਹੋਏ ਨੇ। ਦੋ ਦੋ ਕੁਛ ਵੇਨਿਆ ਕੀ ਟਾਈਮਿੰਗ ਆਉਂਦੀ ਹੈ।
ਬਾਈ ਜੀ
2:26 ਤੇ ਜਿਹੜਾ ਮਝੈਲ ਵਾਲਾ ਸੀ 2:29 ਆਉਂਦਾ, ਉਹਦਾ ਪਿਛਲੀ ਵੀਡੀਓ ਦੱਸਿਆ ਹੀ ਹੈ।
ਝੰਡੂਕੇ ਵਾਲੇ ਮੁੰਡੇ ਜਿਹੜੇ ਮੁੰਡੇ ਨੇ ਪ੍ਰਾਈਜ਼ ਲਗਾ ਸੀ ਟਰੈਕਟਰ ਦੇ ਉੱਪਰ, ਉਹ ਵੀਰੇ ਨੇ ਸੰਪਰਕ ਬਣਾ ਲੈਣ ਕਮੇਟੀ ਨਾਲ ਇੱਕ ਵਾਰ।
ਚੰਗੀ ਪਰਫਾਰਮੈਂਸ ਹੈ ਮਝੈਲ ਦੀ ਵੀ। ਗੱਲ ਉੱਥੇ ਜਾ ਕੇ ਆਉਣੀ ਆ, ਉੱਥੇ ਜਾ ਕੇ
ਐਨ ਚਰਚੇ ਹੋਣਗੇ। ਇਹ ਕਹਿੰਦੇ ਵੀ ਆਪਾਂ ਵੀ ਕਈਆਂ ਦੇ ਦੁੱਖ ਤੋੜਦੇ ਆ। ਆਪ ਇਹ ਕਹਿੰਦੇ ਅੱਜ
ਇਹ ਇੱਥੇ ਜਾ ਕੇ ਪਤਾ ਲੱਗਦਾ।
ਉਹ ਗੁਰਲਾਲ ਇੱਥੇ
ਇੱਥੇ ਇੱਥੇ
ਬੱਲੇ ਬੱਲੇ Sonalika ਕਹਿੰਦੇ ਫਿਰ ਮਿੱਤਰੋ ਨਵਾਬ ਬੋਲੂਗਾ ਇੱਥੇ ਇੱਥੇ।
ਇਹ ਕਹਿੰਦੇ ਨਿਰਵਾਣ ਪੰਨੂ ਦਾ ਚੱਲਦਾ ਨਾ
ਉਹ ਭਾਈ ਤੁਸੀਂ ਤਾਂ ਪਾਸੇ ਹੋ ਜਾਓ ਨੇ, ਪਿੱਛੇ ਭੱਜੀਆਂ ਮੈਂ ਕੀ ਮੰਗਦਾ ਪਿੱਛੇ। ਹਾਂ ਬਾਈ ਜੀ, ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪ੍ਰਸ਼ਾਦਾ ਪਾਣੀ ਜਿਹੜਾ ਬਿਲਕੁਲ ਤਿਆਰ ਆ, ਆਪਾਂ ਲੋੜ ਅਨੁਸਾਰ ਜਿਹੜਾ ਛਕ ਸਕਦੇ ਆ। ਸਿਰਫ ਟਰੈਕਟਰ ਵੀਰਾਂ ਵਾਸਤੇ, ਜਿਹੜੇ ਮੇਰੇ ਵੀਰ ਬਾਹਰੋਂ ਆਏ ਆ, ਟਰੈਕਟਰ ਵੀਰਾਂ ਵਾਸਤੇ ਲੰਗਰ ਦਾ ਪ੍ਰਬੰਧ ਜਿਹੜਾ ਕਮੇਟੀ ਵੱਲੋਂ ਕੀਤਾ ਗਿਆ।
ਬਾਈ, ਇੱਥੋਂ ਕੱਢਣਾ ਔਖਾ ਸਾਰਿਆਂ ਨਾਲੋਂ ਹੋਇਆ ਪਿਆ।
ਸਿਰਫ ਟਰੈਕਟਰ ਵਾਲੇ ਵੀਰਾਂ ਵਾਸਤੇ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਗਿਆ, ਲੋੜ ਅਨੁਸਾਰ ਜਿਹੜਾ ਆਪਾਂ ਲੈ ਸਕਦੇ ਆ।
1 ਮਿੰਟ ਖਾ ਗਿਆ ਟਰੈਕਟਰ,
ਨਾਲ ਸਾਹਮਣੇ ਨਵਾਬ ਬੋਲੂ ਆ ਮੇਰੇ ਮਿੱਤਰੋ, ਇਹ Sonalika ਬੱਲੇ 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 ਬੱਲੇ, ਪਹਿਲਾ ਗੇੜਾ ਕਹਿੰਦੇ ਮੇਰੇ ਮਿੱਤਰੋ।
ਠੋਕਤਾ ਗੇਰ,
ਭਾਈ ਤਿਆਰ ਤੇ 53 10 ਟਰੈਕਟਰ ਤਿਆਰ ਰਵੇ, 55 10 ਟਰੈਕਟਰ ਜਿਹੜਾ ਤਿਆਰ ਰਵੇ।
ਉਹ ਲਾ ਦੇ ਉਹ ਗੇਰ ਦੂਜਾ।
ਪਰ ਆ ਮੇਰੇ ਮਿੱਤਰੋ ਨਵਾਬ ਆ ਕਹਿੰਦੇ ਪੰਨੂ ਮੇਰੇ ਮਿੱਤਰੋ, ਪਹਿਲਾ ਗੇੜਾ ਹੋ ਗਿਆ, ਦੂਜਾ ਦੂਜਾ।
ਇਹ ਆ ਚੱਕ, ਇੱਕ ਗੇੜਾ ਦੇਤਾ ਪੂਰਾ। ਆ ਜਾ, ਉਹ ਦਿਖਾਉਂਦਾ ਪਿਆ ਪਰਫਾਰਮੈਂਸ ਐ ਘੱਟ ਨਹੀਂ ਏ।
ਉਹ ਭਾਈ ਸਾਹਮਣੇ ਪਾਸੇ ਹੋ ਜਾਓ ਯਾਰ, ਆਪਾਂ ਮੋੜ ਦਿਓ। ਹਾਂ ਮੋੜ ਤੋਂ ਥੋੜਾ ਸਾਈਡ ਤੇ ਹੀ ਹੈ, ਬੜੀ ਮਿਹਰਬਾਨੀ ਹੈ ਬਾਈ।
ਹੁਣ ਫੜੀ ਰੇਸ, ਹੁਣ ਕਹਿੰਦੇ ਆਉਣ ਦੇ।
ਹਾਂ ਪ੍ਰਗਟ ਸਿੱਧੂ ਕਹਿੰਦਾ ਜੇਕਰ ਟਰੈਕਟਰ ਪੋਜੀਸ਼ਨ ਲੈ ਕੇ ਆਉਂਦਾ ਰੁਪਈਆ ਪੂਰਾ 1100 ਦੇ ਦੇਣਾ। ਪ੍ਰਗਟ ਸਿੱਧੂ ਸਾਡਾ ਬਾਲੀਪੁਰ ਵਾਲਾ ਭਰਾ ਕਹਿੰਦਾ ਕਿਆ ਟਰੈਕਟਰ ਚੱਲਦਾ ਤੇ ਰੁਪਈਆ ਪੂਰਾ
ਉਹ 1100 ਲੱਗ ਗਿਆ ਕਹਿੰਦੇ।
ਉਹ ਖਿੱਚਦੇ ਖਿੱਚਦੇ।
26 ਨੰਬਰ 2026 ਸਰਦੀ ਦੀਆਂ ਗੱਲਾਂ ਹੋਣਗੀਆਂ ਮੇਰੇ ਮਿੱਤਰੋ, ਪਰ ਬੱਲੇ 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 ਬੱਲੇ।
ਬੱਲੇ ਬੱਲੇ। 2 ਮਿੰਟ ਕੁਛ ਸਕਿੰਟ, ਹਾਂ 2 ਮਿੰਟ ਕੁਛ ਸਕਿੰਟ ਚ ਜਾਏ।
ਉਹ ਲੈ ਵੀ ਗੁਰਦਿਆ ਵਾਲਾ, ਕੀ ਖਿਆਲ ਆ?
ਬੱਲੇ ਬੱਲੇ ਹੋ ਗਿਆ, ਬੱਲੇ ਬੱਲੇ ਹੋ ਗਿਆ, ਬੱਲੇ ਬੱਲੇ ਹੋ ਗਈ ਜੀ। ਕਰਾਉਣੀ ਪੈਂਦੀ ਆ ਲਾ ਕੇ ਮਿਹਨਤਾਂ, ਦੁਨੀਆ ਨਚਾਉਣੀ ਪੈਂਦੀ ਆ। ਲਾ ਕੇ ਸਾਡੀਆਂ ਮਿਹਨਤਾਂ ਦੁਨੀਆ ਨਚਾਉਣੀ ਪੈਂਦੀ ਆ। ਮੈਂ ਤਾਂ ਟਿਕਾਣੇ ਦਾ ਚੱਲਦਾ, ਐਨ ਬੱਲੇ ਬੱਲੇ ਹੋਈ ਪਈ ਆ।
ਏ ਚੱਕ।
ਇਹ ਆ ਦੱਸੋ ਜੀ ਟਾਈਮ।
ਟਾਈਮ ਇਹਨੇ ਕੀ ਆਉਂਦਾ? 2:30 ਵੇਨੇ ਕੀ
2:25 25 ਦੇ ਨੇੜੇ ਗੇੜਾ। ਪਿਕਅਪ ਬਹੁਤ ਸੀ ਟਰੈਕਟਰ ਦਾ ਯਾਰ।
ਚੰਗਾ ਹੀ ਪਿਕਅਪ, ਬਹੁਤ ਬਹੁਤ ਪਰਫਾਰਮੈਂਸ।
ਨੰਬਰ ਨੇੜੇ ਲੱਗਾ।
ਬਾਈ ਜੀ, ਗਰਾਊਂਡ ਆਪਾਂ ਕਲੀਅਰ ਕਰ ਦਈਏ।
2:25 ਹੈ। 2:29 ਆਇਆ। ਅੱਛਾ, 2:29 ਆਇਆ ਦਾ ਟਾਈਮ ਨਵਾਬ ਪੰਨੂ ਦਾ 2:29।
ਹਾਂ ਜ਼ੋਰਦਾਰ ਮਾਰ ਦਿਓ। ਸਮਾਂ ਜਿਹੜਾ ਆਇਆ 2 ਮਿੰਟ 29 ਸਕਿੰਟ, 25, ਸੌਰੀ, 2
ਬਈ ਸਿਰਾ ਲਾਤਾ। ਮਝੈਲ, ਮਾਝੇ ਦੇ ਮਝੈਲ ਕਹਿੰਦੇ।
ਜਿਹੜਾ ਆਹ ਟਰੈਕਟਰ ਦਾ ਸਮਾਂ ਆਇਆ, ਉਹਦੀ ਪੋਜੀਸ਼ਨ ਦਾ ਉੱਤੇ ਹੱਕਦਾਰ ਬਣ ਗਿਆ ਮੇਰੇ ਬੱਚੇ।
ਵਧੀਆ ਪਰਫਾਰਮੈਂਸ ਦਿੱਤੀ, ਬਹੁਤ ਸੋਹਣਾ ਟਰੈਕਟਰ।
Sonalika 50 ਲੈ ਕੇ ਜਾ ਰਿਹਾ ਮੇਰੇ ਮਿੱਤਰੋ।
Sonalika 50 ਏ।
ਇਹ ਮੇਰੇ ਸਮਾਂ ਕਰਦਾ ਜੀ।
ਜਾਣ ਦੇ ਜਾਣ ਦੇ ਪਾਉ, ਖਿੱਚ ਕੇ ਰੱਖ। ਇਹ ਟਾਰਕ ਪਲੱਸ ਵਾਲਾ ਮਾਡਲ ਹੈ, 275 NM torque company ਦੀ ਹੈ ਕਹਿੰਦੇ ਇਹਨੂੰ, ਤੇ ਉਸ ਤੋਂ ਬਾਅਦ ਟਰਬੋ ਐਕਸਟੈਂਡ ਕੀਤੀ ਏ, ਹੋਰ ਵੀ ਬੜਾ ਕੁਝ ਕੀਤਾ ਹੈ। ਵੇਖਦੇ ਕੀ ਪਰਫਾਰਮੈਂਸ। ਬਾਈ ਰੇਸ ਕਿਉਂ ਘਟਾਈ ਜਾਂਦਾ? ਕੀ ਹੋ ਗਿਆ? ਰੇਸ ਹੀ ਘਟਾਤੀ ਬਾਈ ਨੇ ਤਾਂ।
ਥੋੜਾ ਪਿੱਛੇ ਹੋਇਆ ਕਰੋ ਯਾਰ ਭਾਈ, ਥੋੜਾ ਥੋੜਾ ਪਿੱਛੇ ਰਹੋ। ਜਿਹੜਾ ਵੀਡੀਓ ਬਣਾਉਂਦੇ ਆ, ਪਿੱਛੇ ਰਹੋ ਭਾਈ ਯਾਰ। ਲੈ ਕਮਾਲ ਆ ਭਾਈ ਯਾਰ।
ਇਹ ਤਾਂ ਬਾਈ ਰੇਸ ਬਹੁਤ ਥੋੜੀ ਆ, ਪਤਾ ਨਹੀਂ ਕੀ ਦਿੱਕਤ ਹੋਈ ਪਈ ਆ। ਦਿੱਕਤ ਤਾਂ ਨਹੀਂ ਕਹਿ ਸਕਦੇ, ਰੇਸ ਰੂਸ ਓਵਰ ਨਹੀਂ ਖੋਲੀ ਹੋਣੀ ਮੈਨੂੰ ਤਾਂ। ਗੇੜਾ ਤਾਂ ਲਾ ਦੇਗਾ। 1 ਮਿੰਟ ਹੋ ਗਿਆ ਇਹਨੂੰ, 1 ਮਿੰਟ ਹੋ ਗਿਆ। ਇਹ ਆਓ ਚੱਕ, ਗੇਅਰ ਛੋਟਾ ਕੀਤਾ। ਇਹ ਲਾਏਗਾ 2 ਮਿੰਟ ਤੋਂ 3 ਮਿੰਟ ਚ ਜਾਏਗਾ ਬਾਈ ਜੀ ਇਹ।
ਹਾਂ, ਚਾਹ ਵਾਲੇ ਵੀਰ ਨੂੰ ਬੇਨਤੀ ਹੈ ਬਾਈ ਜੀ, ਆਪਾਂ ਚਾਹ ਜਿਹੜੀ ਜ਼ਰੂਰ ਪੇਸ਼ ਕਰ ਦਈਏ।
3 ਮਿੰਟ ਚ ਜਾਏਗਾ ਇਹਦਾ ਗੇੜਾ।
ਬੜੀ ਮਿਹਰਬਾਨੀ ਹੋਊਗੀ ਚਾਹ ਵਾਲੇ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ।
3 ਮਿੰਟ ਚ ਜਾਏਗਾ, ਇੱਥੇ ਆਣ ਕੇ ਗੇਅਰ ਬਦਲੀਚਣਾ ਇਹਦਾ ਹੁਣ, ਹੋਰ ਕੋਈ ਹੱਲ ਨਹੀਂਗਾ।
ਜਿਹੜੇ ਮੇਰੇ ਵੀਰ ਦੀ ਡਿਊਟੀ ਹੈ, ਚਾਹ ਵਾਲਾ ਵੀਰ ਉਹ ਜਿਹੜਾ ਐਂਟਰੀ ਕਾਊਂਟਰ ਤੱਕ ਚਾਹ ਜ਼ਰੂਰ ਪੁੱਜਦੀ ਕਰਦੇ, ਬੜੀ ਮਿਹਰਬਾਨੀ ਹੋਊਗੀ।
ਚਲੋ ਆਪਾਂ ਚੱਲੀਏ ਅੱਗੇ।
ਨਹੀਂ ਕਰਦਾ ਕਹਿੰਦੇ ਟਰੈਕਟਰ ਇਹ।
ਇਹ ਬਾਈ ਸਰਦੂਲਗੜ੍ਹ ਹੈ।
ਸਰਦੂਲਗੜ੍ਹ ਦਾ ਟਰੈਕਟਰ ਆਪਣੇ ਸ਼ਹਿਰ ਦਾ।
ਹਾਂਜੀ ਹਾਂਜੀ।
ਇਹ ਆ ਚੱਕ, ਪੈ ਗਿਆ, ਪੈ ਗਿਆ ਗੇਅਰ।
ਨਹੀਂ ਯਾਰ, ਮੈਂ ਫੇਰ ਵੀ ਤੇ ਪਹਿਲਾਂ ਵੀ ਬਹੁਤ ਵਾਰ ਬੋਲਦਾ,
ਆ ਜਾਂਦਾ ਜੇ ਹੁਣ ਖਿੱਚਦਾ ਕੰਮ। ਆ ਚੱਕ
ਸਾਰਾ ਗਰਾਊਂਡ ਕਲੀਅਰ ਨਹੀਂ ਹੁੰਦਾ ਉਹਨਾਂ ਟਾਈਮ ਇਹਦਾ ਸ਼ੁਰੂ ਕਰਨ ਦੇ ਪ੍ਰਬੰਧਕਾਂ ਦੀ ਬੇਨਤੀ ਹੈ ਜੀ।
ਦੂਜਾ ਦੂਜਾ ਲਾ, ਉਹ ਦਬਦਾ ਦੂਜੇ ਚ, ਦੂਜਾ ਲਾਤਾ ਹੁਣ ਕਿ ਤੀਜਾ ਲਾਤਾ ਸੀ ਬਾਈ ਨੇ, ਇਹ ਨਹੀਂ ਪਤਾ ਲੱਗਦਾ ਪਿਆ।
ਜਿਹੜਾ ਅਗਲਾ ਮੁਕਾਬਲਾ ਕਰਾਵਾਂਗੇ ਜੀ, ਜਿੰਨਾ ਟਾਈਮ ਸਾਰਾ ਗਰਾਊਂਡ ਕਲੀਅਰ ਨਹੀਂ ਕਰਦੇ ਓਨਾ ਟਾਈਮ ਮੁਕਾਬਲਾ ਸ਼ੁਰੂ ਨਾ ਕਰਾਉਣਾ।
ਦੂਜੇ 'ਚ ਸਹੀ ਜਾਂਦਾ ਪਿਆ।
ਸਾਡੀ ਬੇਨਤੀ ਹੈ ਬਾਈ ਬਣ ਕੇ ਤੁਹਾਡੇ।
ਇਹ ਬਾਈ ਜੀ ਜਾਏਗਾ ਟਰੈਕਟਰ ਸੋਨਾਲੀਕਾ। ਇੱਕ ਹੋਰ ਤੁਹਾਨੂੰ ਦੱਸ ਦਿੰਦੇ, ਫਿਰ ਲੋਕੀ ਕਹਿੰਦੇ ਨੇ ਵੀ ਟਰੈਕਟਰਾਂ ਨੂੰ ਮਾੜੇ ਬੋਲਦੇ ਨੇ, ਠੀਕ ਹੈ। ਇੱਥੇ ਗਿਣਵੇਂ ਚੁਣਵੇਂ ਟਰੈਕਟਰਾਂ ਦਾ ਹੀ ਪਤਾ ਲੱਗਦਾ ਆਣ ਕੇ ਵੀ ਕਿਹੜੇ ਟਰੈਕਟਰ ਇੱਥੇ ਝਾਲ ਚੱਲਦੇ ਨੇ ਜਾਂ ਕਿਹੜੇ ਸਭ ਤੋਂ ਵਧੀਆ ਕੰਪਨੀ ਦੇ ਨੇ, ਠੀਕ ਹੈ। ਆਪਾਂ ਕਿਸੇ ਨੂੰ ਮਾੜਾ ਤਾਂ ਨਹੀਂ ਆਂਦੇਗੇ, ਪਰ ਤੁਸੀਂ ਆਪ ਵੇਖ ਲਿਆ ਇਹ ਗਰਾਊਂਡ 'ਚ, ਵੀਡੀਓ 'ਚ ਦੇਖ ਲਿਆ ਕਿੰਨੇ ਕੁ ਟਰੈਕਟਰ ਕਿਹੜੀ ਕੰਪਨੀ ਦੇ ਚੱਲਦੇ ਆ, ਠੀਕ ਹੈ। ਆਪਾਂ ਕਿਸੇ ਨੂੰ ਕੁਛ ਨਹੀਂ ਆਂਦੇ। ਜੇ ਮਾੜਾ ਜਿਹਾ ਵੀ ਬੋਲਤਾ ਲੋਕਾਂ ਨੇ ਆਖਣਾ ਉਹਨੂੰ ਮਾੜਾ ਬੋਲਦਾ, ਉਹਨੂੰ ਮਾੜਾ ਬੋਲਦਾ। ਮਾੜਾ ਨਹੀਂ ਬੋਲੀਦਾ, ਪਰ ਉਹ ਜਿਹੜੀ ਚੀਜ਼ ਝਾਲ ਚੱਲਣ ਲਈ ਨਹੀਂ ਬਣੀ, ਹਾਂ ਵਾਹੀ ਲਈ ਬਣੇ, ਉਹ ਇਕੱਲੇ ਵਾਹੀ ਲਈ ਬਣੇ ਨੇ। ਇਹ ਝਾਲਾਂ ਚੱਲਣ ਲਈ ਬਣੇ ਨੇ, ਇਹਨਾਂ ਦੇ ਬਲਾਕ, ਇਹਨਾਂ ਦੇ ਇੰਜਣ ਜਾਂ ਕੁਛ ਵੀ ਹੈ ਨਾ, ਜਿਹੜੀ ਪਰਫਾਰਮੈਂਸ ਹੈ। ਉਹ ਫਾਉਲ ਹੋ ਗਿਆ ਓਏ, ਫਾਉਲ ਕਰਤਾ ਸਿਰੇ ਤੇ ਆਣ ਕੇ ਓਏ, ਉਹਨੇ ਫਾਉਲ ਕਰਤਾ, ਬਹੁਤ ਗਲਤ ਕੰਮ ਕੀਤਾ ਬਾਈ ਨੇ। ਉਹ ਬਾਹਰ ਕੱਢਤਾ, ਇੱਥੋਂ ਦੀ ਕੱਢਣਾ ਸੀ, ਆਹ ਗੇਟ ਥਾਣੀ ਬਾਹਰ ਕੱਢਣਾ ਸੀ, ਉਸ ਥਾਣੀ ਕੱਢਤਾ। ਬਾਹਲਾ ਗਲਤ ਕੰਮ ਹੋ ਗਿਆ ਓਏ। ਹੁਣ ਤਾਂ ਹੋ ਗਿਆ ਕੰਮ। ਆਹ ਗੇਟ ਥਾਣੀ ਕੱਢਣਾ ਸੀ, ਮਗਰਲੇ ਗੇਟ ਕੱਢਤਾ ਬਾਈ ਨੇ। ਕੰਮ ਆਹ ਲਕੀਰ ਇੱਥੋਂ ਪਾਰ ਹੋਣਾ ਸੀ, ਸਮਾਂ ਹੋਰ ਐਡ ਹੋ ਗਿਆ। ਵੇਖੋ ਸ਼ਾਇਦ ਤੱਕ ਫਾਉਲ ਕਰਦੇ ਆ ਕਿ ਕੱਢਦੇ ਆ। ਆਹ ਗੇਟ ਕੱਢਣਾ ਸੀ ਬਾਈ ਨੇ, ਪਿਛਲੇ ਮੋੜਤਾ, ਗਲਤੀ ਹੋ ਗਈ, ਭੁਲੇਖਾ ਲੱਗ ਗਿਆ ਅਸਲ 'ਚ, ਇਹ ਕੰਮ ਗਲਤ ਹੋ ਗਿਆ। ਚਲੋ ਸਮਾਂ ਦੱਸਦੇ ਆਂ ਦਾ ਕੀ ਆਉਂਦਾ, ਸਮਾਂ ਵੇਖਦੇ ਆ। ਆ ਬਾਹਰ ਸ਼ਾਇਦ ਤੱਕ ਫਾਉਲ ਕਰਦਾ, ਬੰਦੇ ਨੂੰ ਪਤਾ ਨਹੀਂ ਲੱਗਾ, ਭੁਲੇਖਾ ਪੈ ਗਿਆ। ਚਲੋ
ਲਓ ਤਾੜੀ ਕਹਿੰਦੇ ਵੱਡੀ ਸਾਰੀ ਵੱਜ ਗਿਆ ਮੇਰੇ ਮਿੱਤਰੋ। ਸਿਰੇ ਆ ਵੇਖਿਆ, ਬੱਲੇ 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 ਬੱਲੇ। ਪਹਿਲਾ ਪਹਿਲਾ ਗੇੜਾ ਕਹਿੰਦੇ ਜਿਹੜਾ ਲੱਗਿਆ ਜਾਂ
ਮਾਰੇ ਦੇ ਸਵਾਰ ਆਉਣੇ ਆ, ਮੇਰਾ ਤਾਲੀ ਜ਼ੋਰਦਾਰ ਮਾਰਦੇ ਆ ਜੀ।
ਵਧੀਆ ਲੱਗਦਾ। ਵਧੀਆ ਮੁਕਾਬਲਾ ਹੈ। Sonalika 50 ਸਤਨਾਮ। ਓਏ ਭੁੰਦੜ ਵਾਲਾ, ਭੁੰਦੜ ਵਾਲਾ, ਭੁੰਦੜ ਵਾਲਾ, ਭੁੰਦੜ ਵਾਲਾ, ਭੁੰਦੜ ਵਾਲਾ ਆਖਿਆ ਕਹੇਂਗੇ ਅੱਖ ਲੜਦਾ ਉਹਨੇ। ਪਹਿਲਾ ਗੇੜਾ, ਪਹਿਲਾ ਗੇੜਾ, ਓਏ ਪਹਿਲਾ ਗੇੜਾ, ਓਏ ਪਹਿਲਾ ਗੇੜਾ, ਓਏ ਗਰਵਾਲ ਪਹਿਲਾ ਗੇੜਾ, ਪਹਿਲਾ ਗੇੜਾ, ਪਹਿਲਾ ਗੇੜਾ।
ਬੱਲੇ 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 ਬੱਲੇ।
ਹਾਂ, ਪਹਿਲਾ ਗੇੜਾ, ਪਹਿਲਾ ਗੇੜਾ ਭੁੰਦੜ ਵਾਲਾ। ਖਿੱਚਾ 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 ਖਿੱਚ ਓਏ ਭੁੰਦੜ ਵਾਲਿਆ, ਭੁੰਦੜ ਵਾਲਾ ਕਹਿੰਦੇ ਸਤਨਾਮ।
ਪਹਿਲੇ ਗੇੜੇ 'ਚ ਹੀ ਬੱਸ ਹੋ ਗਈ ਐਰਕੀ। ਐਰਕੀ ਜਿਹੜਾ
ਪਹਿਲਾ ਗੇੜਾ। ਓਏ ਭਾਈ ਮੇਲਾ ਕਿਵੇਂ ਲੱਗਦਾ? ਤਾੜੀ ਤੇ ਮਾਰੋ ਯਾਰ, ਖਿੱਚ ਕੇ ਯਾਰ, ਫੱਟੇ ਤੋਂ ਯਾਰ ਜ਼ੋਰਦਾਰ।
ਹਾਂ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਬੱਲੇ ਬੱਲੇ ਹੁੰਦੀ ਹੈ। ਕਵੀ ਭੁੰਦੜ ਵਾਲਿਆ ਖਿੱਚ ਲਾ ਜੇ 11,000 ਜਿੱਤਣਾ, ਖਿੱਚਣਾ ਪੈਣਾ। ਬੱਲੇ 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 ਬੱਲੇ।
ਪਾਣੀ ਕੱਢ ਕੱਢ ਮਾਰਦਾ ਪਿਆ ਸਾਹਮਣੇ, ਵੇਖੋ ਮਿੱਤਰੋ। ਹੁਣ ਫੜ ਗਿਆ ਰੇਸ, ਹੁਣ ਜਾਂਦਾ ਆ ਚੱਕ, ਹੁਣ ਠੁੱਕ ਗਿਆ ਦੂਜਾ, ਇਹ ਦੂਜਾ ਪਾ ਦਾ ਗੇਅਰ, ਹੁਣ ਜਾਂਦਾ। ਧੂੜ ਬਣਾਤੀ ਆ ਇਸ ਵਾਰੀ ਮਿੱਤਰੋ, ਸਿਰਾ ਲਾਤਾ ਬਈ ਬੰਦੇ ਨੇ। ਉਹ ਜਾਂਦਾ ਜਿਹੜੇ ਹਿਸਾਬ ਤੇ ਸਟਾਰਟਿੰਗ ਸੀ ਨਾ, ਵੀ ਐਂ ਲੱਗਦਾ ਸੀ ਵੀ ਸ਼ਾਇਦ ਤੱਕ ਪਹਿਲਾ ਗੇੜਾ ਵੀ ਕੋਈ ਨਹੀਂ ਲਾਉਂਦਾ, ਤੇ ਹੁਣ ਗਾਹ ਪਾਈ ਤੁਰਿਆ ਆਉਂਦਾ।
ਹੋ ਗਿਆ ਖਾਟਾ ਹੋ ਗਿਆ ਪਹਿਲੇ ਗੇੜਾ ਲਗਾਉਂਦੇ।
ਉਹ ਵੇਖੋ,
ਰੱਖਿਆ ਕਰਾਂਗੇ।
ਇਹ ਉਹ ਦੇਖੋ,
ਹਾਂ, ਬੱਲੇ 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 ਬੱਲੇ।
ਸਟਾਰਟਿੰਗ 'ਚ ਖੜ ਜੇ ਗਿਆ ਸੀ ਬਹੁਤ ਜ਼ਿਆਦਾ। ਆਹ ਦੇਖੋ,
ਐਨ ਭੁੰਦੜ ਵਾਲਾ ਇੱਕ ਮਿੰਟ ਦੇ ਗਰਾਲ ਕਹਿੰਦੇ ਖੜਾ ਹੋ ਕੇ ਬਹਿੰਦਾ ਐਨ ਕਹਿਣਾ ਵੀ ਧਰਨੀ ਪੈਂਦੀ ਆ ਹੁਣ ਤੇ ਐਨ ਜ਼ੋਰ ਲੱਗਿਆ ਹੋਇਆ।
ਆਹ ਆਉਂਦਾ ਜੇ Sonalika. ਇਹਦੀ ਮੋਡੀਫਿਕੇਸ਼ਨ ਦੇ ਉੱਤੇ ਵੀ ਜਲਦ ਵੀਡੀਓ ਆ ਸਕਦੀ, ਸ਼ਾਇਦ ਤੱਕ ਬਣਾਈਏ ਵੀਡੀਓ।
ਚੱਲ ਬਈ ਭੁੰਦੜ ਵਾਲਾ ਲਾ ਜ਼ੋਰ, ਇੱਥੇ ਜਾ ਕੇ ਗੇਰ ਲੜਦਾ, ਇੱਥੇ ਜਾ ਕੇ, ਇੱਥੇ ਇੱਥੇ ਇੱਥੇ।
ਆ ਜਾਏਗਾ, ਆ ਜਾਏਗਾ, ਆਰਾਮ ਨਾਲ ਕੱਢੇਗਾ ਟਰਾਲੀ ਸਿਰੇ। 3 ਮਿੰਟ ਕੁਛ ਟਾਈਮ ਆਉਣਾ ਹੀ ਜਾਂਦਾ ਜੀ। ਆ ਆਉਂਦਾ ਜੇ, ਸਾਰਾ ਕੁਝ ਹੀ ਖੁੱਲਾ ਹੋਇਆ, ਸਾਰਾ ਕੁਝ ਹੀ। ਏ ਆ ਚੱਕੋ,
ਟਾਪ ਗੇਅਰ ਵਿੱਚ ਬੜਾ ਨਜ਼ਾਰਾ ਆਊ। ਨਹੀਂ ਹੁਣ ਤੇਰੇ ਪੇਕਿਆਂ ਨੂੰ Sonalika ਐਨ ਸੂਕਦਾ ਜਾਊ।
ਆ ਚੱਕ। ਇਹ ਵੇਖੋ ਗੇੜੇ ਕਿੰਨੇ ਲਵਾਉਂਦੇ ਆ।
ਕਹਿੰਦੇ ਸੂਕਦਾ ਜਾਊ।
ਦੂਜਾ ਗੇੜਾ ਤਾਂ ਲਾਤਾ,
ਦੱਸੋ ਜੀ ਟਾਈਮ।
ਤਿੰਨ ਗੇੜੇ ਆ ਗਏ।
ਹਾਂ, ਦੱਸੋ ਜੀ।
ਹਾਂ ਲੈ ਵੀ ਟਾਈਮ ਦੱਸੋ ਜੇ ਕਿੰਨਾ ਜਾ ਗੁਰਾਲ ਚੁੱਕੇ।
ਉਹ ਚੰਦਰਿਆ ਦੋ ਹੀ ਗੇੜੇ ਆ।
ਉਹ ਤੀਜਾ ਗੇੜਾ ਵੀ ਲਾ ਦੇਣ ਲੱਗਾ ਪਤੰਦਰ। ਹਾਂ ਤਾਂ ਸਿਰਾ ਹੀ ਹੋ ਗਿਆ, ਪਹਿਲੀ ਵਾਰੀ ਮੈਚ ਹੋਇਆ।
ਹਾਂ, ਦੋ ਗੇੜੇ ਆ।
ਦੋ ਗੇੜਿਆਂ ਦੀ ਜਗ੍ਹਾ ਤੀਜਾ ਗੇੜਾ ਲਾ ਦੇਣ ਲੱਗਾ ਬਾਈ। ਉਹਦਾ ਤੀਜਾ ਗੇੜਾ ਲਾਈ ਜਾਂਦਾ।
ਹਾਂ ਬਾਈ ਜੀ, ਟਾਈਮ ਜਿਹੜਾ ਆਪਾਂ ਨੋਟ ਕਰ ਲਈਏ, 3 ਮਿੰਟ 40 ਸਕਿੰਟ।
3 ਮਿੰਟ 40 ਸਕਿੰਟ Sonalika ਦਾ ਟਾਈਮ ਆ ਗਿਆ ਇਸ। ਆ ਬਾਈ ਆ, ਇਹਨਾਂ ਦਾ ਟਰੈਕਟਰ ਹੈ ਤੇ ਇਹਨਾਂ ਦਾ ਗਰੁੱਪ ਚੱਲਦਾ ਜਿਹੜਾ ਚੀਮਾ ਗਰੁੱਪ ਤੇ ਵਰਲਡ ਵਾਰ ਗਰੁੱਪ ਚ ਹੈ।
ਹਾਂ, 3 ਮਿੰਟ 40 ਸਕਿੰਟ ਪੁਆਇੰਟ 43 ਇਹ ਜਿਹੜਾ ਸਮਾਂ ਟਰੈਕਟਰ ਦਾ ਆਇਆ, ਆਪਾਂ ਨੋਟ ਕਰ ਲਈਏ 3।
ਧੰਨਵਾਦ ਜੀ।